ਗੁਰੂ ਪਿਆਰਿਓ, ਹਰ ਇੱਕ ਮਨੁੱਖ ਦੀ ਜ਼ਿੰਦਗੀ ਵਿੱਚ ਤਿੰਨ ਪੜਾਅ ਆਉਂਦੇ ਨੇ। ਬਹੁਤ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਇਹ ਤਿੰਨਾਂ ਪੜਾਵਾਂ ਦੇ ਵਿੱਚੋਂ ਲੰਘਦੇ ਨੇ। ਇਹ ਤਿੰਨ ਪੜਾਅ, ਇਹ ਤਿੰਨ ਰੰਗ ਕਿਹੜੇ-ਕਿਹੜੇ ਨੇ, ਆਓ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਆਮ ਤੋਂ ਆਮ ਲੋਕਾਂ ਤੱਕ, ਖਾਸ ਕਰਕੇ ਸਾਡੇ ਨੌਜਵਾਨ ਭੈਣ ਭਰਾਵਾਂ ਤੱਕ ਪਹੁੰਚਾਇਓ, ਜਿਹੜੇ ਅੱਜ ਦੇ ਸਮੇਂ ਕੁਰਾਹੇ ਪੈਂਦੇ ਜਾ ਰਹੇ ਨੇ, ਤਾਂ ਜੋ ਉਹਨਾਂ ਨੂੰ ਸਮਝ ਲੱਗ ਸਕੇ। ਸਾਡੀ ਜ਼ਿੰਦਗੀ ਦੇ ਤਿੰਨ ਪੜਾਅ ਨੇ। ਪਹਿਲੇ ਨੰਬਰ ਤੇ ਬਚਪਨ ਆਉਂਦਾ, ਦੂਜੇ ਨੰਬਰ ਤੇ ਜਵਾਨੀ ਆਉਂਦੀ ਹੈ, ਤੀਜੇ ਨੰਬਰ ਤੇ ਬੁਢਾਪਾ ਆਉਂਦਾ ਹੈ। ਬਚਪਨ ਉਹ ਜਿਸ ਵਿੱਚ ਅਸੀਂ ਬੱਚੇ ਹੁੰਦੇ ਹਾਂ, ਜਵਾਨੀ ਉਹ ਜਿਸ ਦੇ ਵਿੱਚ ਅਸੀਂ ਜਵਾਨ ਹੁੰਦੇ ਹਾਂ, ਬੁਢਾਪਾ ਉਹ ਜਿਸ ਵਿੱਚ ਅਸੀਂ ਬਜ਼ੁਰਗ ਹੁੰਦੇ ਹਾਂ। ਇਹ ਤਿੰਨ ਪੜਾਵਾਂ ਦੇ ਵਿੱਚੋਂ, ਤਿੰਨ ਰੰਗਾਂ ਦੇ ਵਿੱਚੋਂ ਦੋ ਰੰਗ ਐਸੇ ਨੇ, ਦੋ ਪੜਾਅ ਐਸੇ ਨੇ ਜਿਨ੍ਹਾਂ ਨੂੰ ਸਹਾਰੇ ਦੀ ਬਹੁਤ ਜ਼ਰੂਰਤ ਹੁੰਦੀ ਹੈ। ਉਹ ਸਹਾਰਾ ਕਿਹੜੇ-ਕਿਹੜੇ ਨੇ? ਬਚਪਨ ਤੇ ਬੁਢੇਪਾ। ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਸਹਾਰੇ ਦੀ ਬਹੁਤ ਜ਼ਰੂਰਤ ਹੁੰਦੀ ਹੈ। ਜਿਹੜਾ ਨੌਜਵਾਨ ਹੁੰਦਾ ਨਾ, ਉਹ ਸਰੀਰਕ ਤੌਰ ਤੇ ਬਲਵਾਨ ਵੀ ਹੁੰਦਾ, ਸਮਝਦਾਰ ਵੀ ਹੁੰਦਾ। ਉਹ ਕਿਵੇਂ ਨਾ ਕਿਵੇਂ ਆਪਣਾ ਜੀਵਨ ਜਵਾਨੀ ਵਾਲਾ ਤਾਂ ਗੁਜ਼ਾਰ ਸਕਦਾ, ਪਰ ਜੇ ਉਹ ਬਚਪਨ ਵਿੱਚ ਹੋਵੇ ਜਾਂ ਬਜ਼ੁਰਗ ਵਿੱਚ ਹੋਵੇ, ਬੁਢਾਪੇ ਵਿੱਚ ਹੋਵੇ, ਉਹ ਨਹੀਂ ਫਿਰ ਆਪਣਾ ਜੀਵਨ ਲੰਘਾ ਸਕਦਾ। ਕਿਉਂਕਿ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਸਹਾਰੇ ਦੀ ਜ਼ਰੂਰਤ ਪੈਂਦੀ ਹੈ। ਇਹਨਾਂ ਬੱਚਿਆਂ ਦਾ ਤੇ ਬਜ਼ੁਰਗਾਂ ਦਾ ਸਹਾਰਾ ਕੌਣ ਬਣਦਾ ਹੈ? ਉਹ ਸਹਾਰਾ ਬਣਦਾ ਹੈ ਨੌਜਵਾਨ। ਉਹ ਭਾਵੇਂ ਭੈਣ ਹੋਵੇ, ਭਾਵੇਂ ਭਰਾ ਹੋਵੇ, ਜਵਾਨੀ ਸਹਾਰਾ ਬਣਦੀ ਹੈ। ਇਸ ਜਵਾਨੀ ਦੇ ਪਿਛਲੇ ਪਾਸੇ ਵੀ ਸਹਾਰਾ ਤੇ ਅਗਲੇ ਪਾਸੇ ਵੀ ਸਹਾਰਾ, ਦੋ ਜ਼ਿੰਮੇਵਾਰੀਆਂ ਨੇ। ਤਾਈਓ ਤਾਂ ਇਹ ਬੇਨਤੀ ਕਰਨ ਲੱਗਿਆ ਕਿ ਜਿਹੜੇ ਨੌਜਵਾਨ ਕੁਰਾਹੇ ਪੈ ਚੁੱਕੇ ਨੇ, ਨਸ਼ਿਆਂ ਵੱਲ ਤੁਰ ਚੁੱਕੇ ਨੇ, ਗੈਂਗਸਟਰੀ ਵੱਲ ਪੈਰ ਧਰ ਚੁੱਕੇ ਨੇ, ਜਾਂ ਉਹ ਆਪਣਾ ਜੀਵਨ ਬਰਬਾਦ ਕਰ ਚੁੱਕੇ ਨੇ, ਉਸ ਪਰਿਵਾਰ ਦੇ ਵਿੱਚ ਜਿਹੜੀ ਜਵਾਨੀ ਤਾਂ ਰੁਲਦੀ ਹੀ ਰੁਲਦੀ ਹੈ, ਉਹਨਾਂ ਦਾ ਬਚਪਨ ਵੀ ਰੁਲਦਾ ਹੈ ਉਸ ਪਰਿਵਾਰ ਦਾ, ਤੇ ਉਸ ਪਰਿਵਾਰ ਦੇ ਵਿੱਚ ਬੁਢੇਪਾ ਵੀ ਰੁਲਦਾ ਹੈ। ਉਹਦੇ ਬੱਚੇ ਵੀ ਰੁਲਦੇ ਨੇ, ਉਹਦੇ ਬਜ਼ੁਰਗ ਵੀ ਰੁਲਦੇ ਨੇ। ਜਿਹੜੇ ਨੌਜਵਾਨ ਅੱਜ ਨਸ਼ਿਆਂ ਦੇ ਵਿੱਚ ਪਏ ਹੋਏ ਨੇ, ਉਹ ਆਪਣਾ ਤਾਂ ਜੀਵਨ ਬਰਬਾਦ ਕਰ ਹੀ ਰਹੇ ਨੇ, ਉਹਨਾਂ ਦੇ ਘਰ ਵਾਲੇ, ਭਾਵੇਂ ਉਹਨਾਂ ਦੀ ਪਤਨੀ ਹੋਵੇ ਤੇ ਭਾਵੇਂ ਉਹਨਾਂ ਦੇ ਬੱਚੇ ਹੋਣ, ਉਹ ਰੁਲਦੇ ਨੇ। ਭਾਵੇਂ ਉਹਨਾਂ ਦੇ ਮਾਂ-ਬਾਪ ਬਜ਼ੁਰਗ ਹੋਣ, ਉਹ ਵੀ ਰੁਲਦੇ ਨੇ। ਇਸ ਕਰਕੇ ਨੌਜਵਾਨ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਜ਼ਿੰਦਗੀ ਦੇ ਤਿੰਨ ਪੜਾਵਾਂ ਦੇ ਵਿੱਚੋਂ ਦੋ ਪੜਾਵਾਂ ਦੇ, ਦੋ ਰੰਗਾਂ ਦੇ ਬਹੁਤ ਵੱਡੇ ਸਹਾਰੇ ਹੋ। ਤੁਹਾਡੇ ਤੋਂ ਬਿਨਾਂ ਕੋਈ ਸਹਾਰਾ ਨਹੀਂ ਹੈ। ਤੁਸੀਂ ਬੱਚਿਆਂ ਦੇ ਸਹਾਰੇ ਹੋ, ਬਜ਼ੁਰਗਾਂ ਦੇ ਸਹਾਰੇ ਹੋ। ਇਸ ਕਰਕੇ ਆਪਣੀਆਂ ਜਵਾਨੀਆਂ ਨੂੰ ਚੰਗੇ ਪਾਸੇ ਤੋਰੋ, ਵਧੀਆ ਰਸਤੇ ਤੇ ਤੋਰੋ। ਜਿਵੇਂ ਮਨੁੱਖ ਫੋਰਨ ਕੰਟਰੀਆਂ ਅੱਗੇ ਤੋਂ ਅੱਗੇ ਵੱਧ ਰਹੀਆਂ ਨੇ, ਤਰੱਕੀ ਕਰ ਰਹੀਆਂ ਨੇ, ਅਸੀਂ ਵੀ ਆਪਣੇ ਜੀਵਨ ਦੇ ਵਿੱਚ ਅੱਗੇ ਵਧੀਏ ਤੇ ਤਰੱਕੀ ਕਰੀਏ, ਗੁਰੂ ਵਾਲੇ ਰਸਤੇ ਤੇ ਤੁਰੀਏ। ਇਹ ਜਿਹੜੀ ਬਹੁਤ ਅਹਿਮ ਜਾਣਕਾਰੀ ਸੀ, ਇਹ ਮੇਰਾ ਮਿੱਤਰ ਹੈ, ਬਹੁਤ ਹੀ ਸਤਿਕਾਰਯੋਗ ਵੀਰ, ਕਥਾਵਾਚਕ ਭਾਈ ਗਿਆਨੀ ਗੁਰਦੇਵ ਸਿੰਘ ਮੁੰਡਾ ਪਿੰਡ ਜੀ ਤੋਂ, ਉਹਨਾਂ ਨੇ ਵੀ ਸਾਂਝੀ ਕੀਤੀ ਸੀ। ਮੇਰਾ ਦਿਲ ਕੀਤਾ ਕਿ ਮੈਂ ਵੀ ਇਹ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਸੰਗਤਾਂ ਤੱਕ, ਪਰਿਵਾਰਾਂ ਤੱਕ, ਖਾਸ ਕਰਕੇ ਨੌਜਵਾਨ ਭੈਣਾਂ ਤੱਕ, ਭਰਾਵਾਂ ਤੱਕ ਜ਼ਰੂਰ ਪਹੁੰਚਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।